ਖੁੱਲ੍ਹ ਗਿਆ ਸਾਰਾ ਕੇਸ, N R I ਫਾ/ਈਰਿੰ/ਗ ਮਾਮਲੇ ਦੇ ਵਿੱਚ ਜੁੜ ਗਈਆਂ ਕੜੀਆਂ। ਅਮਰੀਕਾ ਦੇ ਵਿੱਚ ਬੈਠ ਕੇ ਬਣਾਇਆ ਗਿਆ ਸੀ ਪੂਰਾ ਪਲਾਨ। ਜੀ ਹਾਂ, ਕੱਲ੍ਹ ਚੌਵੀ ਅਗਸਤ ਸੱਤ ਵੱਜ ਕੇ ਪੰਜ ਮਿੰਟ ਤੇ amritsar ਦੇ Duburji ਪਿੰਡ ਦੇ ਵਿੱਚ ਇੱਕ N R I ਦੇ ਘਰ ਦੇ ਵਿੱਚ ਦਾਖਲ ਹੋ ਕੇ ਉਸ ਦੇ ਉੱਤੇ ਗੋਲੀਆਂ ਵਰ੍ਹਾਈਆਂ ਜਾਂਦੀਆਂ ਨੇ। ਚੌਵੀ ਘੰਟਿਆਂ ਦੇ ਅੰਦਰ ਹੀ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਨੂੰ ਟਰੇਸ ਕਰ ਲਿਆ ਗਿਆ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਹੁਣ ਤੱਕ ਪੰਜ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ। ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੇ ਵਿੱਚ N R I Sukhchain Singh ਦਾ ਸਹੁਰਾ ਸਵਰਨ ਸਿੰਘ ਮੌਜੂਦ ਹੈ। ਤਾਂ ਦੱਸ ਦਈਏ ਕਿ ਸਹੁਰਾ ਪਰਿਵਾਰ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ। ਦੱਸਿਆ ਜਾ ਰਿਹਾ ਕਿ ਸਹੁਰਿਆਂ ਨੇ ਹੀ ਪੂਰੀ ਸਾਜ਼ਿਸ਼ ਰਚੀ ਸੀ ਅਤੇ ਅਮਰੀਕਾ ਦੇ ਵਿੱਚ ਬੈਠੀ ਉਸਦੀ ਸਾਲੀ, ਸਾਲੇ ਅਤੇ ਸਾਂਢੂ ਨੇ ਪੂਰਾ ਕਾਂਡ ਕਰਵਾਇਆ ਸੀ। ਅਮਰੀਕਾ ਦੇ ਵਿੱਚ ਬੈਠ ਕੇ ਜੋ ਇਹ ਬੰਦੇ ਨੇ, ਉਹਨਾਂ ਨੂੰ ਹਾਇਰ ਕੀਤਾ ਜਾਂਦਾ ਹੈ, ਉਹਨਾਂ ਨੂੰ ਪੈਸੇ ਟਰਾਂਸਫਰ ਕੀਤੇ ਜਾਂਦੇ ਨੇ ਅਤੇ ਫਿਰ ਇਹ ਪੂਰਾ ਕਾਂਡ ਕਰਵਾਇਆ ਜਾਂਦਾ ਹੈ। ਸੁਖਚੈਨ ਸਿੰਘ ਦੇ ਗੋਲੀਆਂ ਮਰਵਾਈਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਨੂੰ ਟਰੇਸ ਕਰ ਲਿਆ ਗਿਆ ਹੈ। ਦੱਸਿਆ ਜਾਂਦਾ ਕਿ ਪਹਿਲੀ ਵਾਰ ਜਦੋਂ ਇਹ ਪੁਲਿਸ ਦੇ ਮਾਮਲੇ ਸਾਹਮਣੇ ਇਹ ਮਾਮਲਾ ਆਇਆ, ਤਾਂ ਸਭ ਤੋਂ ਪਹਿਲਾਂ ਜਦੋਂ ਪਰਿਵਾਰ ਦੇ ਬਿਆਨ ਇਸ ਘਟਨਾ ਤੋਂ ਬਾਅਦ ਲਏ ਜਾਂਦੇ ਨੇ, ਤਾਂ ਪਰਿਵਾਰ ਦੇ ਵੱਲੋਂ ਸ਼ੱਕ ਜਤਾਇਆ ਜਾਂਦਾ ਹੈ ਕਿ ਸੁਖਚੈਨ ਸਿੰਘ ਦੀ ਪਹਿਲੀ ਪਤਨੀ ਦੇ ਪੇਕੇ ਪਰਿਵਾਰ ਦੇ ਉੱਤੇ ਸ਼ੱਕ ਹੈ ਉਹਨਾਂ ਨੂੰ, ਕਿਉਂਕਿ ਉਹਨਾਂ ਦੇ ਵੱਲੋਂ ਪਹਿਲਾਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਸੀ। ਇੱਥੋਂ ਤੱਕ ਉਸਦੇ ਸਹੁਰੇ ਦੇ ਵੱਲੋਂ ਕਿਹਾ ਗਿਆ ਸੀ ਕਿ ਜਿੱਥੇ ਸਾਡੀ ਕੁੜੀ ਗਈ ਹੈ, ਤੈਨੂੰ ਉੱਥੇ ਪਹੁੰਚਾ ਦੇਵਾਂਗੇ, ਕਿਉਂਕਿ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਸੁਖਚੈਨ ਸਿੰਘ ਦੀ ਪਹਿਲੀ ਪਤਨੀ ਰਜਵਿੰਦਰ ਕੌਰ ਦੇ ਵੱਲੋਂ ਸੁਸਾਈਡ ਕੀਤਾ ਗਿਆ ਸੀ ਇਸੇ ਘਰ ਦੇ ਵਿੱਚ, ਜਿਸ ਘਰ ਦੇ ਵਿੱਚ ਇਹ ਫਾਇਰਿੰਗ ਦੀ ਘਟਨਾ ਸਾਹਮਣੇ ਆਈ ਹੈ। ਤਾਂ ਰਜਵਿੰਦਰ ਕੌਰ ਦੇ ਸੁਸਾਈਡ ਕਰਨ ਤੋਂ ਬਾਅਦ ਉਸ ਦਾ ਸਹੁਰਾ ਪਰਿਵਾਰ ਕਾਫੀ ਨਾਰਾਜ਼ ਚੱਲ ਰਿਹਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਰਜਵਿੰਦਰ ਦੀ ਜੋ ਸੁਸਾਈਡ ਹੈ, ਤਾਂ ਉਸ ਦੇ ਵਿੱਚ ਉਸਦੇ ਸਹੁਰਾ ਪਰਿਵਾਰ ਦਾ ਕਿਤੇ ਨਾ ਕਿਤੇ ਹੱਥ ਸ਼ਾਮਲ ਹੈ, ਤਾਂ ਉਸ ਨੂੰ ਮਜਬੂਰ ਕੀਤਾ ਗਿਆ, ਜਿਸ ਕਰਕੇ ਇਸੇ ਮਾਮਲੇ ਦੇ ਚੱਲਦੇ ਜੋ ਰਜਵਿੰਦਰ ਦਾ ਪੇਕਾ ਪਰਿਵਾਰ ਹੈ, ਤਾਂ ਉਹਨਾਂ ਦੇ ਵੱਲੋਂ ਸਹੁਰੇ ਪਰਿਵਾਰ ਦੇ ਉੱਤੇ ਇਲਜ਼ਾਮ ਲਗਾਏ ਗਏ ਸੀ। ਉਸ ਦੀ ਸੱਸ ਦੇ ਉੱਤੇ ਵੀ ਇਲਜ਼ਾਮ ਲਗਾਏ ਗਏ ਸੀ ਔਰ ਪੂਰੇ ਪਰਿਵਾਰ ਨੂੰ ਜੋ ਜੇਲ੍ਹ ਦੇ ਅੰਦਰ ਦੇਣ ਦੀ ਗੱਲ ਉਹਨਾਂ ਦੇ ਵੱਲੋਂ ਕਹੀ ਜਾ ਰਹੀ ਸੀ। ਤਾਂ ਜਦੋਂ ਇਨਸਾਫ ਉਹਨਾਂ ਨੂੰ ਲੱਗਾ ਕਿ ਹੋਰ ਕਿਤੋਂ ਨਹੀਂ ਮਿਲਦਾ ਨਜ਼ਰ ਆ ਰਿਹਾ, ਤਾਂ ਫਿਰ ਉਹਨਾਂ ਨੇ ਖੁਦ ਇਹ ਬੀੜਾ ਚੱਕ ਲਿਆ ਅਤੇ ਰਜਵਿੰਦਰ ਦੇ ਨੂੰ ਸੁਸਾਈਡ ਤੱਕ ਪਹੁੰਚਾਉਣ ਵਾਲੇ ਪਰਿਵਾਰ ਦੇ ਉੱਤੇ ਕਾਤਲਾਨਾ ਹਮਲਾ ਕਰਨ ਦਾ ਸੋਚਿਆ ਔਰ ਸੁਖਚੈਨ ਸਿੰਘ, ਜੋ ਕਿ ਰਜਵਿੰਦਰ ਦਾ ਪਤੀ ਹੈ, ਤਾਂ ਉਸ ਦੇ ਉੱਤੇ ਕਾਤਲਾਨਾ ਹਮਲਾ ਕਰਵਾਉਣ ਦੀ ਸਾਜ਼ਿਸ਼ ਬਣਾ ਦਿੱਤੀ। ਤਾਂ ਅਮਰੀਕਾ ਦੇ ਵਿੱਚ ਜੋ ਉਸ ਦੀ ਸਾਲੀ ਮੌਜੂਦ ਹੈ ਕੁਲਜਿੰਦਰ ਕੌਰ ਅਤੇ ਇਸ ਤੋਂ ਇਲਾਵਾ ਸੁਖਵਿੰਦਰ ਸਿੰਘ, ਜੋ ਉਸ ਦਾ ਸਾਲਾ ਅਮਰੀਕਾ ਦੇ ਮਿਲਵਾਕੀ ਦੇ ਵਿੱਚ ਰਹਿੰਦਾ ਹੈ, ਔਰ ਇਸ ਤੋਂ ਇਲਾਵਾ ਜਸਵੀਰ ਸਿੰਘ ਸਾਂਢੂ, ਜੋ ਕਿ ਅਮਰੀਕਾ ਦੇ ਅਮਰੀਕਾ ਦੇ ਮਿਲਵਾਕੀ ਵਿਸਕੌਨਸਿਨ ਦੇ ਵਿੱਚ ਰਹਿੰਦਾ ਹੈ, ਤਾਂ ਉਹਨਾਂ ਦੇ ਵੱਲੋਂ ਇਹ ਪੂਰੀ ਸਾਜ਼ਿਸ਼ ਅਮਰੀਕਾ ਦੇ ਵਿੱਚ ਬੈਠ ਕੇ ਪਲਾਨ ਕੀਤੀ ਗਈ ਸੀ। ਔਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਅਮਰੀਕਾ ਦੇ ਵਿੱਚ ਅਮਰੀਕਾ ਤੋਂ ਸੁਖਚੈਨ ਹੁਣ ਵਾਪਸ ਇੰਡੀਆ ਜਾ ਚੁੱਕਾ ਹੈ, ਪੰਜਾਬ ਜਾ ਚੁੱਕਾ, ਤਾਂ ਉਹਨਾਂ ਦੇ ਵੱਲੋਂ ਇਹ ਪੂਰੀ ਪਲੈਨਿੰਗ ਕੀਤੀ ਜਾਂਦੀ ਹੈ ਕਿ ਪੰਜਾਬ ਦੇ ਵਿੱਚ ਹੀ ਉਸ ਦਾ ਕੋਈ ਨਾ ਕੋਈ ਕਾਂਡ ਕਰਵਾ ਦਿੱਤਾ ਜਾਵੇ। ਤਾਂ ਇਸੇ ਦੇ ਤਹਿਤ ਇਹਨਾਂ ਦੇ ਵੱਲੋਂ ਸਾਜ਼ਿਸ਼ ਰਚੀ ਜਾਂਦੀ ਹੈ ਔਰ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਜੋ ਉਸਦਾ ਸਹੁਰਾ ਸਵਰਨ ਸਿੰਘ ਮੌਜੂਦ ਸੀ, ਤਾਂ ਉਸ ਦੇ ਨਾਲ ਮਿਲ ਕੇ ਇਹ ਪੂਰੀ ਸਾਜ਼ਿਸ਼ ਕੀਤੀ ਜਾਂਦੀ ਹੈ ਔਰ ਕਿਹਾ ਜਾਂਦਾ ਹੈ ਕਿ ਦੋ ਬੰਦੇ ਹਾਇਰ ਕੀਤੇ ਜਾਂਦੇ ਇਸ ਪੂਰੇ ਕੰਮ ਲਈ, ਉਹਨਾਂ ਨੂੰ ਪੈਸੇ ਅਮਰੀਕਾ ਦੇ ਵਿੱਚ ਬੈਠੇ ਸੁਖਚੈਨ ਦੀ ਸਾਲੀ, ਸਾਲੇ ਅਤੇ ਸਾਂਢੂ ਦੇ ਵੱਲੋਂ ਭਿਜਵਾਏ ਜਾਂਦੇ ਨੇ। ਦੂਸਰੇ ਪਾਸੇ ਜੋ ਪੰਜਾਬ ਦੇ ਵਿੱਚ ਸਵਰਨ ਸਿੰਘ ਬੈਠਾ ਹੈ, ਉਸ ਦਾ ਸੁਖਚੈਨ ਸਿੰਘ ਦਾ ਸਹੁਰਾ, ਤਾਂ ਉਹਦੇ ਵੱਲੋਂ ਬੰਦਿਆਂ ਨੂੰ ਪਨਾਹ ਦਿੱਤੀ ਜਾਂਦੀ ਹੈ ਅਤੇ ਆਪਣੇ ਘਰ ਦੇ ਵਿੱਚ ਰੱਖ ਕੇ ਉਹਨਾਂ ਨੂੰ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਘਟਨਾ ਦੀ। ਔਰ ਇਸ ਤੋਂ ਇਲਾਵਾ tarn taran ਦੇ ਵਿੱਚ ਵੀ ਦੋ ਹੋਰ ਬੰਦੇ ਮੌਜੂਦ ਨੇ, ਜਗ ਜਗਜੀਤ ਸਿੰਘ ਅਤੇ ਚਮਕੌਰ ਸਿੰਘ, ਤਾਂ ਪਿੰਡ ਭੱਠ ਦੇ ਰਹਿਣ ਵਾਲੇ ਨੇ, ਜ਼ਿਲ੍ਹਾ tarn taran. ਤਾਂ ਇਹਨਾਂ ਦੇ ਉੱਤੇ ਵੀ ਇਲਜ਼ਾਮ ਲੱਗੇ ਨੇ ਕਿ ਇਹਨਾਂ ਦੇ ਵੱਲੋਂ ਵੀ ਪਨਾਹ ਦਿੱਤੀ ਗਈ ਹੈ। ਤਾਂ ਇਹਨਾਂ ਬੰਦਿਆਂ ਨੂੰ ਪਹਿਲਾਂ ਪਨਾਹ ਦਿੱਤੀ ਜਾਂਦੀ ਹੈ ਔਰ ਦੂਸਰੇ ਪਾਸੇ ਜੋ ਸਹੁਰਾ ਇੱਧਰ ਬੈਠਾ ਹੁੰਦਾ ਹੈ ਸੁਖਚੈਨ ਸਿੰਘ ਦਾ, ਤਾਂ ਉਹਦੇ ਵੱਲੋਂ ਪੂਰੀ ਸਾਜ਼ਿਸ਼ ਨੂੰ ਜੋ ਅੰਜਾਮ ਤੱਕ ਪਹੁੰਚਾਉਣ ਦੀ ਤਿਆਰੀ ਕੀਤੀ ਜਾਂਦੀ ਹੈ। ਤਾਂ ਉਧਰ ਜੋ ਅਮਰੀਕਾ ਦੇ ਵਿੱਚ ਸੁਖਚੈਨ ਦੇ ਸਹੁਰਾ ਪਰਿਵਾਰ ਬੈਠਾ ਸੀ, ਤਾਂ ਸਾਲੀ ਅਤੇ ਸਾਂਢੂ ਅਤੇ ਸਾਲੇ ਦੇ ਵੱਲੋਂ ਮਿਲ ਕੇ ਪੂਰੀ ਸਾਜ਼ਿਸ਼ ਰਚੀ ਜਾਂਦੀ ਹੈ ਕਿ ਜਦੋਂ ਇੰਡੀਆ ਜਾਵੇਗਾ ਤਾਂ ਉਸ 'ਤੇ ਹਮਲਾ ਕਰਵਾਇਆ ਜਾਵੇਗਾ। ਤਾਂ ਇਹ ਪੂਰੀਆਂ ਕੜੀਆਂ ਜੁੜਦੀਆਂ ਨੇ ਜਦੋਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾਂਦੀ ਹੈ, ਸਹੁਰੇ ਸਵਰਨ ਸਿੰਘ ਨੂੰ ਕਾਬੂ ਕੀਤਾ ਜਾਂਦਾ ਹੈ ਔਰ ਇਸ ਤੋਂ ਇਲਾਵਾ ਜੋ ਪਰਿਵਾਰ ਦੇ ਹੋਰ ਮੈਂਬਰ ਨੇ ਜੋ ਕਿ ਇਸ ਸਮੇਂ ਅਮਰੀਕਾ ਦੇ ਵਿੱਚ ਮੌਜੂਦ ਨੇ, ਤਾਂ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ। ਸੁਖਚੈਨ ਦੀ ਸੱਸ ਦੇ ਉੱਤੇ ਵੀ ਐਫ ਆਈ ਆਰ ਦਰਜ ਕੀਤੀ ਜਾਂਦੀ ਹੈ ਔਰ ਜਦੋਂ ਪੂਰੇ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਨਿਕਲ ਕੇ ਗੱਲ ਸਾਹਮਣੇ ਆਉਂਦੀ ਹੈ ਕਿ ਇਹਨਾਂ ਦੇ ਵੱਲੋਂ ਹੀ ਪੂਰੀ ਸਾਜ਼ਿਸ਼ ਨੂੰ ਅੰਜਾਮ ਦਵਾਇਆ ਗਿਆ, ਇਹਨਾਂ ਦੇ ਵੱਲੋਂ ਹੀ ਜੋ Sukhchain Singh N R I ਹੈ ਤਾਂ ਉਸ ਦੇ ਉੱਤੇ ਗੋਲੀਆਂ ਚਲਵਾਈਆਂ ਜਾਂਦੀਆਂ ਨੇ। ਤਾਂ ਹੁਣ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇਹਨਾਂ ਦੇ ਵੱਲੋਂ ਜੋ ਐਨ ਐਨ ਅਮਰੀਕਾ ਦੇ ਵਿੱਚ ਪਰਿਵਾਰ ਬੈਠਾ ਸੀ, ਤਾਂ ਉਹਨਾਂ ਦੇ ਵੱਲੋਂ ਜੋ ਘਟਨਾ ਅੰਜਾਮ ਦਿੱਤੇ ਜਾਣ ਤੋਂ ਬਾਅਦ ਜੋ ਸ਼ੂਟਰ ਹਾਇਰ ਕੀਤੇ ਗਏ ਸੀ ਗੁਰਕੀਰਤ ਅਤੇ ਸੁਖਦੇਵ, ਤਾਂ ਉਹਨਾਂ ਨੂੰ ਵੀ ਪੈਸੇ ਭਿਜਵਾਏ ਜਾਂਦੇ ਨੇ। ਤਾਂ ਘਟਨਾ ਤੋਂ ਬਾਅਦ ਜਦੋਂ ਪੈਸੇ ਟਰਾਂਸਫਰ ਹੁੰਦੇ ਨੇ ਤਾਂ ਫਿਰ ਪੁਲਿਸ ਦਾ ਮੱਥਾ ਹੋਰ ਠਣਕਦਾ ਹੈ। ਤਾਂ ਪੁਲਿਸ ਦੇ ਵੱਲੋਂ ਪੂਰੀ ਜਦੋਂ ਜਾਂਚ ਕੀਤੀ ਜਾਂਦੀ ਹੈ ਤਾਂ ਗੱਲ ਹੁਣ ਪਰਿਵਾਰਿਕ ਰੰਜਿਸ਼ ਦੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕਿਸ ਤਰ੍ਹਾਂ ਪਰਿਵਾਰਿਕ ਰੰਜਿਸ਼ ਦੇ ਚੱਲਦੇ, ਕਿਉਂਕਿ ਪਰਿਵਾਰ ਨੂੰ ਸ਼ੱਕ ਸੀ ਕਿ ਉਹਨਾਂ ਦੀ ਧੀ ਰਜਵਿੰਦਰ ਕੌਰ ਦਾ ਜੋ ਸੁਸਾਈਡ ਹੋਇਆ, ਤਾਂ ਉਸ ਨੂੰ ਸੁਸਾਈਡ ਤੱਕ ਪਹੁੰਚਾਉਣ ਲਈ ਉਸ ਦੀ ਸੱਸ ਅਤੇ ਸੁਖਚੈਨ ਸਿੰਘ ਦੇ ਉੱਤੇ ਪਰਿਵਾਰ ਨੂੰ ਪੂਰਾ ਸ਼ੱਕ ਸੀ ਔਰ ਜੋ ਇਸੇ ਸ਼ੱਕ ਦੇ ਚੱਲਦੇ ਉਹਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਕੀਤੀ ਜਾਂਦੀ। ਤਾਂ ਅਮਰੀਕਾ ਦੇ ਵਿੱਚ ਬੈਠੀ ਸਾਲੀ, ਸਾਲੇ ਤੇ ਸਾਂਢੂ ਦੇ ਵੱਲੋਂ ਸਾਜ਼ਿਸ਼ ਰਚੀ ਜਾਂਦੀ ਹੈ। ਪੰਜਾਬ ਦੇ ਵਿੱਚ ਬੈਠੇ ਸਹੁਰੇ ਸਵਰਨ ਸਿੰਘ ਦੇ ਨਾਲ ਮਿਲ ਕੇ ਗੱਲਬਾਤ ਕਰਕੇ ਸ਼ੂਟਰਾਂ ਨੂੰ ਪਨਾਹ ਦਵਾਈ ਜਾਂਦੀ ਹੈ ਪੰਜਾਬ ਦੇ ਵਿੱਚ ਔਰ ਉਸ ਤੋਂ ਬਾਅਦ ਪੂਰੀ ਵਾਰਦਾਤ ਨੂੰ ਅੰਜਾਮ ਦਵਾਇਆ ਜਾਂਦਾ। ਤਾਂ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਸੁਖਚੈਨ ਸਿੰਘ ਦੇ ਸਹੁਰੇ ਸਵਰਨ ਸਿੰਘ ਦੇ ਸਮੇਤ ਚਾਰ ਹੋਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਵਿੱਚ ਜੋ ਸੁਖਚੈਨ ਸਿੰਘ ਦੇ ਸ਼ੂਟਰ ਨੇ, ਤਾਂ ਉਹਨਾਂ ਨੂੰ ਜੋ ਸ਼ਰਨ ਦੇਣ ਦਿੱਤੀ ਗਈ ਸੀ ਜਿਹਨਾਂ ਲੋਕਾਂ ਦੇ ਵੱਲੋਂ, ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਇਸ ਤੋਂ ਇਲਾਵਾ amritsar ਦੇ ਅਤਰੀ ਹੋਟਲ ਦੇ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਕਮਰਾ ਕਿਰਾਏ ਤੇ ਦਿੱਤਾ ਗਿਆ ਸੀ, ਕਿਉਂਕਿ ਸ਼ੂਟਰਾਂ ਦੇ ਵੱਲੋਂ ਉਸ ਸਮੇਂ ਕੋਈ ਵੀ ਆਇਡੈਂਟੀਟੀ ਕਾਰਡ ਨਹੀਂ ਦਿਖਾਇਆ ਗਿਆ ਸੀ, ਤਾਂ ਇਸ ਕਰਕੇ ਹੋਟਲ ਅਤਰੀ ਦੇ ਮਾਲਕ ਦਿਗੰਬਰ ਅਤਰੀ ਅਤੇ ਦੂਸਰੇ ਪਾਸੇ ਮੈਨੇਜਰ ਅਭਿਲਾਕਸ਼ ਨੂੰ ਵੀ ਗ੍ਰਿਫਤਾਰ ਇਸ ਮਾਮਲੇ ਦੇ ਵਿੱਚ ਕੀਤਾ ਗਿਆ। ਤਾਂ ਟੋਟਲ ਹੁਣ ਤੱਕ ਇਸ ਮਾਮਲੇ ਦੇ ਵਿੱਚ ਪੰਜ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਔਰ ਸੁਖਚੈਨ ਦੇ ਪਰਿਵਾਰ ਦਾ ਕਹਿਣਾ ਹੈ ਕਿ ਪੰਜ ਮਹੀਨੇ ਪਹਿਲਾਂ ਵੀ ਉਸ ਦੀ ਜੋ ਮ੍ਰਿਤਕ ਪਤਨੀ ਹੈ, ਤਾਂ ਉਸ ਦੇ ਪਰਿਵਾਰ ਵਾਲਿਆਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਉਹਨਾਂ ਨੂੰ ਧਮਕਾਇਆ ਜਾ ਰਿਹਾ ਸੀ। ਸੁਖਚੈਨ ਦੇ ਵੱਲੋਂ ਲਗਾਤਾਰ ਇਸ ਪੂਰੇ ਮਾਮਲੇ ਨੂੰ ਅਣਦੇਖਿਆ ਕੀਤਾ ਜਾ ਰਿਹਾ ਸੀ, ਜਿਸ ਕਰਕੇ ਉਸ ਨੂੰ ਨਹੀਂ ਅੰਦਾਜ਼ਾ ਸੀ ਕਿ ਇਸ ਤਰ੍ਹਾਂ ਉਸ ਦੇ ਉੱਤੇ ਹਮਲਾ ਕਰਵਾ ਦਿੱਤਾ ਜਾਵੇਗਾ, ਇਸ ਤਰ੍ਹਾਂ ਉਸ ਦੇ ਘਰ ਦੇ ਵਿੱਚ ਆ ਕੇ ਗੋਲੀਆਂ ਮਾਰੀਆਂ ਜਾਣਗੀਆਂ। ਤਾਂ ਫਿਲਹਾਲ ਸੁਖਚੈਨ ਦੀ ਜੇਕਰ ਗੱਲ ਕਰੀਏ ਤਾਂ ਹਸਪਤਾਲ ਦੇ ਵਿੱਚ ਉਹ ਜੇਰੇ ਇਲਾਜ ਹੈ। ਇੱਕ ਗੋਲੀ ਉਸ ਦੇ ਜਬਾੜੇ ਦੇ ਵਿੱਚ ਲੱਗੀ ਹੈ, ਜਦੋਂ ਕਿ ਦੂਸਰੀ ਗੋਲੀ ਉਸ ਦੀ ਬਾਂਹ ਦੇ ਵਿੱਚ ਲੱਗੀ ਹੈ। ਤਾਂ ਦੋ ਗੋਲੀਆਂ ਸੁਖਚੈਨ ਨੂੰ ਲੱਗੀਆਂ ਨੇ ਔਰ ਤਿੰਨ ਗੋਲੀਆਂ ਬਦਮਾਸ਼ਾਂ ਦੇ ਵੱਲੋਂ ਚਲਾਈਆਂ ਜਾਂਦੀਆਂ ਨੇ, ਔਰ ਇਸੇ ਦੌਰਾਨ ਉਹਨਾਂ ਦਾ ਪਿਸਟਲ ਅੜਿੱਕ ਜਾਂਦਾ ਹੈ, ਜਿਸ ਕਰਕੇ ਉਹਨਾਂ ਦੇ ਕੋਲੋਂ ਹੋਰ ਗੋਲੀ ਨਹੀਂ ਚੱਲਦੀ। ਔਰ ਇਸ ਦੌਰਾਨ ਇੱਕ ਛੋਟਾ ਬੱਚਾ ਵੀ ਰੌਲਾ ਪਾਉਂਦਾ ਹੋਇਆ ਨਜ਼ਰ ਆਉਂਦਾ ਹੈ, ਜਿਸ ਦੇ ਵੱਲੋਂ ਬਾਰ-ਬਾਰ ਕਿਹਾ ਜਾਂਦਾ ਹੈ ਕਿ ਉਸਦੇ ਪਿਤਾ ਨੂੰ ਗੋਲੀ ਨਾ ਮਾਰੋ, ਪਰ ਇਹਨਾਂ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਅੱਖਾਂ ਦੇ ਸਾਹਮਣੇ ਚਲਾ ਦਿੱਤੀਆਂ ਜਾਂਦੀਆਂ ਨੇ। ਮਾਤਾ ਅੱਗੇ ਜ਼ਰੂਰ ਆਉਂਦੀ ਹੈ, ਬਚਾਉਣ ਦੀ ਕੋਸ਼ਿਸ਼ ਕਰਦੀ ਹੈ, ਪੁੱਛਦੀ ਹੈ ਕਿ ਸਾਨੂੰ ਦੱਸੋ ਤਾਂ ਸਹੀ ਕੀ ਮਾਮਲਾ ਹੈ, ਪਰ ਉਹਨਾਂ ਦੇ ਵੱਲੋਂ ਕੋਈ ਵੀ ਮਾਮਲਾ ਨਹੀਂ ਦੱਸਿਆ ਜਾਂਦਾ, ਤਾਂ ਗੋਲੀਆਂ ਚਲਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਪੰਜ ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ। ਨਾਮ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਹਨਾਂ ਕਿਹਨਾਂ ਲੋਕਾਂ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ। ਸਭ ਤੋਂ ਪਹਿਲਾਂ ਸਵਰਨ ਸਿੰਘ, ਜੋ ਕਿ ਸੁਖਚੈਨ ਸਿੰਘ ਦਾ ਸਹੁਰਾ ਹੈ, ਤਾਂ ਉਸ ਦੀ ਗ੍ਰਿਫਤਾਰੀ ਇਸ ਮਾਮਲੇ ਦੇ ਵਿੱਚ ਕੀਤੀ ਗਈ ਹੈ। ਔਰ ਇਸ ਤੋਂ ਇਲਾਵਾ ਦੋ ਹੋਰ ਲੋਕ ਜਿਨ੍ਹਾਂ ਦੇ ਵੱਲੋਂ ਪਨਾਹ ਦਿੱਤੀ ਗਈ ਸੀ ਸ਼ੂਟਰਾਂ ਨੂੰ, ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਗਜੀਤ ਸਿੰਘ ਪਿੰਡ ਭੱਠ, ਜ਼ਿਲ੍ਹਾ tarn taran ਦਾ ਰਹਿਣ ਵਾਲਾ, ਔਰ ਦੂਸਰੇ ਪਾਸੇ ਚਮਕੌਰ ਸਿੰਘ ਉਰਫ ਛੋਟੂ ਪਿੰਡ ਭੱਠ ਤੇ ਜ਼ਿਲ੍ਹਾ tarn taran ਦਾ ਰਹਿਣ ਵਾਲਾ। ਤਾਂ ਇਹਨਾਂ ਲੋਕਾਂ ਦੇ ਵੱਲੋਂ ਇਹਨਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਪਨਾਹ ਦਿੱਤੀ ਗਈ ਸੀ ਸ਼ੂਟਰਾਂ ਨੂੰ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਹੁਣ। ਔਰ ਇਸ ਤੋਂ ਇਲਾਵਾ ਹੋਟਲ ਅਤਰੀ ਦੇ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੋਟਲ ਅਤਰੀ ਦੇ ਮਾਲਕ ਅਤੇ ਮੈਨੇਜਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਬਿਨਾਂ ਜਾਣ ਪਹਿਚਾਣ, ਬਿਨਾਂ ਜਾਂਚ ਕੀਤੇ, ਬਿਨਾਂ ਆਈਡੀ ਪ੍ਰੂਫ ਦੇ ਸ਼ੂਟਰਾਂ ਨੂੰ ਕਮਰਾ ਦਿੱਤਾ ਜਾਂਦਾ ਹੈ। ਤਾਂ ਪੰਜ ਲੋਕਾਂ ਦੀ ਗ੍ਰਿਫਤਾਰੀ ਕੁੱਲ ਇਸ ਮਾਮਲੇ ਦੇ ਵਿੱਚ ਹੋਈ ਹੈ। ਔਰ ਦੂਸਰੇ ਪਾਸੇ ਸਹੁਰਾ ਪਰਿਵਾਰ ਦੇ ਪੰਜ ਲੋਕਾਂ ਦੇ ਉੱਤੇ ਜੋ ਮਾਮਲਾ ਦਰਜ ਕੀਤਾ ਗਿਆ ਹੈ, ਉਹਨਾਂ ਦੇ ਨਾਮ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਿਰ ਪਰਿਵਾਰ ਦੇ ਵਿੱਚ ਹੋਰ ਕਿਹੜੇ-ਕਿਹੜੇ ਮੈਂਬਰ ਨੇ ਜਿਨ੍ਹਾਂ ਦੇ ਉੱਤੇ ਇਹ ਮਾਮਲਾ ਦਰਜ ਕੀਤਾ ਗਿਆ ਹੈ। ਤਾਂ ਸਵਰਨ ਸਿੰਘ, ਜੋ ਕਿ ਸੁਖਚੈਨ ਸਿੰਘ ਦੀ ਪਹਿਲੀ ਪਤਨੀ ਦਾ ਪਿਤਾ ਹੈ, ਉਹਨਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ। ਨਿਸ਼ਾਨ ਕੌਰ, ਸੁਖਚੈਨ ਸਿੰਘ ਦੀ ਸੱਸ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ। ਕੁਲਜਿੰਦਰ ਕੌਰ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ, ਜੋ ਇਸ ਸਮੇਂ ਅਮਰੀਕਾ ਦੇ ਮਿਲਵਾਕੀ ਵਿਸਕੌਨਸਿਨ ਦੇ ਵਿੱਚ ਮੌਜੂਦ ਹੈ। ਸੁਖਵਿੰਦਰ ਸਿੰਘ, ਜੋ ਕਿ ਸੁਖਚੈਨ ਸਿੰਘ ਦਾ ਸਾਲਾ ਹੈ, ਉਹ ਵੀ ਅਮਰੀਕਾ ਦੇ ਵਿੱਚ ਮੌਜੂਦ ਹੈ ਔਰ ਜਸਵੀਰ ਸਿੰਘ, ਜੋ ਕਿ ਸੁਖਚੈਨ ਸਿੰਘ ਦਾ ਸਾਂਢੂ ਹੈ, ਤਾਂ ਉਹਨਾਂ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ। ਫਿਲਹਾਲ ਇਹ ਤਿੰਨੇ ਜਾਣੇ ਅਮਰੀਕਾ ਦੇ ਵਿੱਚ ਮੌਜੂਦ ਨੇ ਔਰ ਇੱਧਰ ਪਰਿਵਾਰ ਦੇ ਵਿੱਚ ਜੋ ਸੁਖਚੈਨ ਦਾ ਸੱਸ ਅਤੇ ਸਹੁਰਾ ਮੌਜੂਦ ਸੀ, ਤਾਂ ਇਹਨਾਂ ਦੇ ਵਿੱਚੋਂ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋ ਹੋਰ ਲੋਕ ਜਿਨ੍ਹਾਂ ਦੇ ਵੱਲੋਂ ਪਨਾਹ ਦਿੱਤੀ ਜਾਂਦੀ ਹੈ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ ਹੋਟਲ ਅਤਰੀ ਦੇ ਮੈਨੇਜਰ ਅਤੇ ਮਾਲਕ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਨ੍ਹਾਂ ਦੇ ਵੱਲੋਂ ਬਿਨਾਂ ਜਾਂਚ ਕੀਤੇ ਕਮਰਾ ਇਹਨਾਂ ਨੂੰ ਸ਼ੂਟਰਾਂ ਨੂੰ ਦਿੱਤਾ ਜਾਂਦਾ ਹੈ। ਤਾਂ ਫਿਲਹਾਲ ਪੰਜ ਗ੍ਰਿਫਤਾਰੀਆਂ ਹੋਈਆਂ ਨੇ। ਤਾਂ ਇਸ ਮਾਮਲੇ ਦੇ ਵਿੱਚ ਕੜੀ ਦਰ ਕੜੀ ਜੁੜਦੀ ਜਾ ਰਹੀ ਹੈ ਔਰ ਅਸਲ ਖੁਲਾਸਾ ਇਸ ਮਾਮਲੇ ਦੇ ਵਿੱਚ ਉਦੋਂ ਹੋਵੇਗਾ ਜਦੋਂ ਇਹਨਾਂ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਕਿਉਂਕਿ ਫਿਲਹਾਲ ਹੁਣ ਤੱਕ ਜੋ ਪੁਲਿਸ ਦੀ ਜਾਂਚ ਕਹਿ ਰਹੀ ਹੈ ਉਸ ਦੇ ਮੁਤਾਬਕ ਜੋ ਸੁਖਚੈਨ ਦੀ ਪਹਿਲੀ ਪਤਨੀ ਹੈ, ਤਾਂ ਉਸਦੇ ਪੇਕੇ ਪਰਿਵਾਰ ਦੇ ਉੱਤੇ ਪੂਰਾ ਸ਼ੱਕ ਜਤਾਇਆ ਜਾ ਰਿਹਾ ਔਰ ਕੇਸ ਜੋ ਟਰੇਸ ਕੀਤਾ ਗਿਆ ਤਾਂ ਉਸ ਦੇ ਮੁਤਾਬਕ ਸਹੁਰਾ ਪਰਿਵਾਰ ਦੇ ਵੱਲੋਂ ਹੀ ਪੂਰੀ ਸਾਜ਼ਿਸ਼ ਰਚੀ ਗਈ ਸੀ। ਅਮਰੀਕਾ ਦੇ ਵਿੱਚ ਸਾਲੀ, ਸਾਲੇ ਤੇ ਸਾਂਢੂ ਦੇ ਵੱਲੋਂ ਬੈਠ ਕੇ ਸਾਜ਼ਿਸ਼ ਰਚੀ ਜਾਂਦੀ ਹੈ ਔਰ ਇੱਧਰ ਜੋ ਸਹੁਰਾ ਹੈ ਉਸ ਨੂੰ ਵੀ ਆਪਣੇ ਨਾਲ ਮਿਲਾਇਆ ਜਾਂਦਾ, ਜੋ ਕਿ ਸੁਖਚੈਨ ਦੇ ਪਹਿਲੀ ਪਤਨੀ ਦਾ ਪਿਤਾ ਹੈ, ਤਾਂ ਉਸ ਨੂੰ ਨਾਲ ਮਿਲਾ ਕੇ ਪੂਰੀ ਸਾਜ਼ਿਸ਼ ਨੂੰ ਅੰਜਾਮ ਦਿਵਾਇਆ ਜਾਂਦਾ ਹੈ। ਪਰ ਇਸ ਮਾਮਲੇ ਦੇ ਵਿੱਚ ਸਵਰਨ ਸਿੰਘ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਦੋਂ ਕਿ ਤਿੰਨ ਵਿਅਕਤੀ ਜੋ ਕਿ ਫੈਮਿਲੀ ਦੇ ਮੈਂਬਰ ਅਮਰੀਕਾ ਦੇ ਵਿੱਚ ਮੌਜੂਦ ਨੇ, ਤਾਂ ਉਹਨਾਂ ਦੇ ਉੱਤੇ ਕੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਇਹ ਦੇਖਣ ਵਾਲਾ ਰਹੇਗਾ। ਪਰ ਸ਼ੂਟਰਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਖੁਲਾਸੇ ਕੀਤੇ ਜਾਂਦੇ ਨੇ, ਕਿਉਂਕਿ ਜਿਸ ਤਰ੍ਹਾਂ ਇਸ ਪੂਰੇ ਘਟਨਾਕ੍ਰਮ ਨੂੰ ਅੰਜਾਮ ਦੇਣ ਲਈ ਬਿਨਾਂ ਮੂੰਹ ਢੱਕੇ ਉਹ ਦਾਖਲ ਹੁੰਦੇ ਨੇ ਘਰ ਦੇ ਵਿੱਚ ਔਰ ਜਿਸ ਤਰ੍ਹਾਂ ਬਿਨਾਂ ਕੋਈ ਪ੍ਰੀਕਾਸ਼ਨ ਲਏ ਉਹਨਾਂ ਦੇ ਵੱਲੋਂ ਇਸ ਪੂਰੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਤਾਂ ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦਾ ਹੈ ਕਿ ਆਖਿਰ ਇੰਨੇ ਬੇਖੌਫ ਹੋ ਕੇ ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿ ਉਹ ਵੀ ਪਰਿਵਾਰ ਦੇ ਨਾਲ ਕਿਸੇ ਤਰ੍ਹਾਂ ਦੇ ਪਰਿਵਾਰ ਦੇ ਰਿਸ਼ਤੇਦਾਰ ਨੇ, ਤਾਂ ਇਹ ਵੀ ਦੇਖਣ ਵਾਲਾ ਰਹੇਗਾ ਔਰ ਇਹ ਲੋਕ ਕੌਣ ਨੇ। ਤਾਂ ਫਿਲਹਾਲ ਜੋ ਪੁਲਿਸ ਦੇ ਵੱਲੋਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਕਪੂਰਥਲਾ ਅਤੇ ਜਲੰਧਰ ਦੇ ਬਰੇਟਾ ਪਿੰਡ ਦਾ ਰਹਿਣ ਵਾਲਾ ਇੱਕ ਵਿਅਕਤੀ ਹੈ। ਤਾਂ ਦੋ ਵਿਅਕਤੀਆਂ ਇਹਨਾਂ ਦੀ ਸ਼ੂਟਰਾਂ ਦੀ ਪਹਿਚਾਣ ਵੀ ਹੋ ਚੁੱਕੀ ਹੈ ਔਰ ਦੂਸਰੇ ਪਾਸੇ ਜੋ ਬਾਈਕ ਜਿਸ ਦੇ ਉੱਤੇ ਸਵਾਰ ਹੋ ਕੇ ਆਏ ਸੀ, ਤਾਂ ਉਹਦੀ ਡਿਟੇਲ ਵੀ ਪੁਲਿਸ ਦੇ ਵੱਲੋਂ ਬਰਾਮਦ ਕਰ ਲਈ ਗਈ ਹੈ। ਤਾਂ ਫਿਲਹਾਲ ਉਸ ਬਾਈਕ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਅਤੇ ਸ਼ੂਟਰਾਂ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਪੂਰੀ ਪਿਕਚਰ ਕਲੀਅਰ ਹੋ ਸਕੇਗੀ ਕਿ ਆਖਿਰ ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਤੇ ਆਖਿਰ ਇਸ ਮਾਮਲੇ ਦੇ ਵਿੱਚ ਪੂਰੀ ਵਾਰਦਾਤ ਨੂੰ ਜੋ ਅੰਜਾਮ ਦਵਾਇਆ ਗਿਆ, ਤਾਂ ਪੂਰੇ ਕਾਰਨ, ਅਸਲੀ ਕਾਰਨ ਇਸ ਪੂਰੇ ਮਾਮਲੇ ਦੇ ਪਿੱਛੇ ਕੀ ਨੇ।